ਵਿਲੀ ਸੀ ਕਿ ਰਾਧਾਕ੍ਰਿਸ਼ਨਨ ਕਲੋਨੀ ਦੇ ਵਿੱਚ ਗੋਲੀ ਚੱਲੀ ਹੈ ਤੇ ਇੱਕ ਲੜਕੇ ਦੇ ਜਿਹੜੇ ਇੰਜਰ ਹੋਇਆ ਤੇ ਮੌਕੇ ਤੇ ਆ ਕੇ ਪਤਾ ਲੱਗਾ ਹੈ ਕਿ ਜਿਹੜਾ ਲੜਕਾ ਇੰਜਰਡ ਹੋਇਆ ਉਹਦਾ ਨਾਮ ਦਮਨ ਗੁਰਾਇਆ ਹੈ ਜੋ ਕਿ ਹਾਥੀਗੇੜ ਅੰਬਲੇ ਸਰਦਾਰ ਇੱਥੇ ਹਾਥੀਗੇੜ ਬਟਾਲਾ ਦਾ ਰਹਿਣ ਵਾਲਾ ਹੈ ਤੇ ਉਹਦੇ ਨਾਲ ਦੋ ਦੇ ਯਾਰ ਦੋ ਸੀਗੇ ਜਿਹੜੇ ਉਹਨੂੰ ਹੁਣ ਹਸਪੀਟਲ ਲੈ ਕੇ ਗਏ ਨੇ ਅਮਨਦੀਪ ਹਸਪੀਟਲ ਉਹਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪੀਟਲ ਤੋਂ ਬਾਅਦ ਤੇ ਜਿਹੜੇ ਦੋਸ਼ੀ ਨੇ ਉਹ ਦੋ ਅਨਨੋਨ ਨੇ ਤੇ ਅਸੀਂ ਹੁਣ ਮੌਕੇ ਤੇ ਉਹਦਾ ਸਟੇਟਮੈਂਟ ਲੈ ਕੇ ਤੇ ਐਫ ਆਈ ਆਰ ਰਜਿਸਟਰ ਕਰਕੇ ਜਲਦ ਤੋਂ ਜਲ ਦੋਸ਼ੀ ਫੜਾ ਲਈ ਜਿਹਨਾਂ ਬੱਚੇ ਆ ਜਿਹਨਾਂ ਦੇ ਉੱਤੇ ਗੋਲੀ ਚ ਜੀ ਹਜੇ ਪ੍ਰੀਲੀਮਿਨਰੀ ਕੁਝ ਵੀ ਕਹਿਣਾ ਮੁਸ਼ਕਿਲ ਹੈ ਅਸੀਂ ਤੁਹਾਨੂੰ ਦੱਸਿਆ ਕਿ ਮੌਕੇ ਤੇ ਅਸੀਂ ਸਾਰਾ ਜਾਇਜ਼ਾ ਲੈ ਲਿਆ ਹੁਣ ਅਮਨਦੀਪ ਹਸਪੀਟਲ ਸਾਂਡੀ ਟੀਮ ਜਾ ਰਹੀ ਹੈ ਉਹਨਾਂ ਨੂੰ ਮੁਦਈਆਂ ਨੂੰ ਜਿਹੜੇ ਜਿਹੜੇ ਇੰਜਰਡ ਹੈਗਾ ਜਿਹੜ ਕਿ ਉਸ ਟਾਈਮ ਤੇ ਉਹਨਾਂ ਨਾਲ ਦਾਅਲ ਮਿਲ ਕਰਦੇ ਆ ਤਾਂ ਜਿਹੜੇ ਗੋਲੇ ਚਲਾਈ ਉਹ ਫੜਿਆ ਗਿਆ ਕਿਤੇ ਨਹੀਂ ਚਲ ਵੀ ਬ੍ਰਾਹਮਤ ਹੋ ਜੀ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਹਜੇ ਇਹਨੂੰ ਤੁਹਾਨੂੰ ਸਾਰੀ ਡਿਟੇਲ ਬਾਅਦ ਵਿੱਚ ਦੱਸਦੇ ਆ ਮੈਂ ਬ੍ਰਦਰ ਕਹਿ ਰਹੇ ਆ ਕਿ ਇਹ ਥੋੜੀ ਦੇਰ ਤੋਂ ਬਾਅਦ ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਸਾਰੀ ਜਿਹੜੀ ਹੈਗੀ ਹੈ ਸੀਸੀਟੀਵੀ ਆਈ ਜੀ ਕੋਈ ਸਮਝ ਹਾਂ ਸੀਸੀਟੀਵੀਜ਼ ਹੈਗੀਆਂ ਨੇ ਇਹਦੀ ਅਸੀਂ ਸਾਰੇ ਕਿਉਂਕਿ ਸੰਗਣਾ ਇਲਾਕਾ ਤੇ ਅਸੀਂ ਸਾਰੀ ਸੀਸੀਟੀਵੀਜ਼ ਐਕਸਪਲੋਰ ਕਰ ਰਹੇ ਆ ਤੇ ਉਹ ਤੋਂ ਬਾਅਦ ਤੁਹਾਨੂੰ ਸਾਰੀ ਡਿਟੇਲਸ ਵਿੱਚ ਦੱਸਿਆ ਜਾਏਗਾ ਧੰਨਵਾਦ 26 53 ਅੱਛਾ ਜੀ ਬਤੌਰੇ ਜਸਪਾਲ ਚਾਹਾਨਾ 9 ਵਜੇ ਆਜੇ ਮੈਂ ਜਿੱਦਾਂ ਡਿਊਟੀ ਅੱਗੇ ਉਹਨਾ ਮੈਂ ਕੋਠੀ 'ਚ ਬੈਠਾ ਹਾਂ ਮੈਨੂੰ ਇੱਥੇ ਅਚਾਨਕ ਗੋਲੀ ਦੀ ਆਵਾਜ਼ ਜਿਦੋਂ ਸੁਣੀ ਆ ਮੈਂ ਮਗਰ ਮੇਰਾ ਡੀਪੂ ਡਰਾਈਵਰ ਹੀ ਮੈਨੂੰ ਹੰਦਾ ਕਿੱਧਰ ਚੱਲਿਆ ਰਾਜਕੁਮਾਰ ਮੈਂ ਇਹ ਬੰਦਾ ਬਲੂ ਪੈਂਟ ਪਾਈ ਸੀ ਸ਼ਰਟ ਸ਼ਰਟ ਚਿੱਟੀ ਪਾਈ ਸੀ ਮੈਂ ਮਗਰ ਲੱਗ ਗਿਆ ਡੌਲੇ ਨਗਰ ਤੋਂ ਗਾਂ ਪਾਰ ਕਰ ਗਿਆ ਸੀ ਉਹ ਨਹਿਰੂ ਗੇਟ ਜਾਮ ਕੇ ਘੇਰ ਲਿਆ ਮੈਂ ਜਫਾ ਮਾਰ ਕੇ ਕਿੰਨੇ ਕੀਤਾ ਕੀ ਸੀ ਉਹ ਗੋਲੀ ਚਲਾ ਕੇ ਦੌੜਾ ਹਾਂ ਹਾਂ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜਦੋਂ ਗੋਲੀ ਚਲਦੀ ਹੈ ਬੋਜੀ ਗੋਲੀ ਦੀ ਆਵਾਜ਼ ਤਾਂ ਠਾ ਹੋਣਾ ਹੀ ਕਿੰਨੀ ਕੁ ਦੂਰ ਜਾ ਕੇ ਫੜਿਆ ਇਹਨੂੰ ਮੈਂ ਇਹਨੂੰ ਉਹ ਡੌਲੇ ਨਗਰ ਲੰਘ ਗਿਆ ਹੀ ਪਾਰ ਨਹਿਰੂ ਗੇਟ ਤੋਂ ਅਗਲੇ ਬੰਨੇ ਵਿੱਚੋਂ ਫੜਿਆ ਗਲੀਆਂ ਚ ਕਿੰਨੇ ਜਣੇ ਸੀ ਚੱਕੜੀ ਚ ਇਹ ਦੋ ਜਣੇ ਸੀ ਇੱਕ ਜਣੇ ਤੋਂ ਪਹਿਲਾਂ ਹੀ ਨਿਕੜ ਗਿਆ ਇਹਦੇ ਕੋਲ ਪਿਸਟਲ ਹੀ ਇਹ ਮੈਂ ਜਫਾ ਮਾਰ ਕੇ ਫੜ ਲਿਆ ਜਦੋਂ ਫਿਰ ਤੁਸੀਂ ਤੁ ਨੂੰ ਫੜਨ ਲੱਗੇ ਇਹਨੇ ਕੋਈ ਗੋਲੀ ਚਲਾਉਣ ਦੀ ਕੋਸ਼ਿਸ਼ ਗੋਲੀ ਚਲਾਉਣ ਦੀ ਇਹਨੇ ਕੋਸ਼ਿਸ਼ ਨਹੀਂ ਇਹ ਇਹਨੂੰ ਜਦੋਂ ਪਿਸਤਲ ਤੁਸੀਂ ਇਹਦੇ ਕੋਲ ਰਿਕਵਰ ਕੀਤਾ ਪਿਸਤਲ ਤੇ ਉਦੋਂ ਇੱਕ ਕੱਲਾ ਸੀ ਜਾਂ ਇਹ ਕੱਲਾ ਹੀ ਨਰੂਗੇੜ ਦੇ ਦੋ ਮਲਾਜਮ ਉਹਨਾਂ ਮੇਰੇ ਨਾਲ ਸਹਿਯੋਗ ਕੀਤਾ ਵਾ ਮੈਂ ਕਿਹਾ ਇੱਧਰ ਬੰਦਾ ਭੱਜਾ ਵਾ ਇਹ ਮਿਲਣਾ ਨਹੀਂ ਜੇ ਮੈਂ ਪਸਾਨ ਤੇ ਮੈਨੂੰ ਹੀ ਨਾਮ ਅਗਰ ਚੜ ਕੇ ਇਹਨੂੰ ਜਫਾ ਮਾਰਿਆ ਮੈਂ ਕਿਹਾ ਪਿਸਤਲ ਦੇ ਦੇਂਗਾ ਚੰਗਾ ਰਹੂੰਗਾ ਨਹੀਂ ਤੇ ਮੈਂ ਡਰਾਇਆ ਇਹਨੂੰ ਮੈਂ ਮੈਂ ਚੈਂਬਰ ਤੇ ਚਾੜੀ ਮੈਂ ਗੱਲ ਹੱਥ 'ਚ ਗੋਲੀ ਮਾਰ ਦੇਣੀ ਆ ਤੇਰੇ ਡਰਦਿਆਂ ਫੜਾਤਾ ਜੀ ਕਿੰਨੀ ਕੁ ਮੁਸ਼ਕਲ ਕਰਨੀ ਮਕਸਦ ਤੱਕ ਘੰਟਾ ਲੱਗਾ ਜੀ ਮੇਰਾ ਮਗਰ ਭਜਦਾ ਇੱਥੋਂ ਵੇਖ ਲਓ ਆਪਣੀ ਕੋਠੀ ਤੱਕ ਕਿੰਨਾ ਟਾਈਮ ਲੱਗਦਾ ਘੰਟਾ ਡੇਢ ਘੰਟਾ ਮਕਸਦ ਤੱਕ ਕਰਨੀ ਮੈਂ ਸਿਟੀ ਵਾਲੇ ਕਰਤਾ ਸਚੋ ਜੀ ਮੈਂ ਉੱਥੇ ਸਾਹਮਣੇ ਗੱਡੀ ਦਿਆ ਸੀਗਾ ਸਾਫ ਕਰਨ ਦਿਆ ਸੀਗਾ ਤੇ ਇਧਰੋਂ ਮੈਂ ਸਾਹਮਣੇ ਅਣਚਾਣੇ ਕੀ ਦੇਖਿਆ ਕਿ ਮੈਂ ਕਿਹੜੇ ਪਟਾਕੇ ਪਟੂਕੇ ਬੱਚੇ ਚਲਾਉਂਦੇ ਨੇ ਰੋਲਾ ਰੱਪਾ ਪੈਨਦੇ ਆ ਸਕੂਲ ਦੇ ਬੱਚਿਆਂ ਦਾ ਤੇ ਅਣਚਾਣੇ ਕੀ ਉਧਰੋਂ ਮੈਂ ਵੇਖਿਆ ਕਿ ਮੁੰਡੇ ਮੇਰੇ ਨਾਲ ਅੱਧਰੋਂ ਸਾਡੇ ਵਾਲੋਂ ਭੱਜੇ ਆਏ ਨੇ ਤੇ ਵਿਆਪਨ ਮੇਰੇ ਸਾਹਮਣੇ ਉਹਨਾਂ ਨੇ ਡੱਬ ਚਲਾਇਆ ਵਾ ਕਿੰਨੇ ਜ ਦੋ ਜਣੇ ਸੀਗੇ ਪੈਦਲ ਸੀਗੇ ਬਲੂ ਕਲਰ ਦੀ ਟੀ-ਸ਼ਰਟ ਪਾਈ ਹੋਈ ਸੀ ਮੁੰਡੇ ਨੇ ਤੇ ਫਿਰ ਤੇ ਫਿਰ ਰਾਜਕਮਰ ਜੀ ਉਹ ਪਿੱਛੇ ਗਿਆ ਢਗਾ ਨੇ ਮੈਂ ਜਿਹੜਾ ਅੰਕਲ ਦਾ ਉਹ ਮਗਰ ਗਿਆ ਭੱਜਿਆ ਤੇ ਉਹਨੇ ਵਾਰਨਿੰਗ ਦਿੱਤੀ ਕਿ ਰੁਕ ਜਾਓ ਮੈਂ ਗੋਲੀ ਮਾਰ ਦੇਣੀ ਨਹੀਂ ਤੇ ਤੇ ਇਹ ਬੱਚਾ ਕਿੱਥੇ ਦਾ ਸੀ ਇਹ ਬੱਚਾ ਪਤਾ ਨਹੀਂ ਮੇਰੇ ਖਿਆਲ ਕਹਿੰਦੇ ਸਕੂਲ ਦੀ ਕੋਈ ਗੱਲਬਾਤ ਬੱਚੇ ਕੋਈ ਨਾ ਹੈਗੀ ਉਹਦੇ ਘਰ ਕੇ ਤੇ ਫਿਰ ਮੁ ਜਕਬੀਨ ਕੌਣ ਚੱਕ ਕੇ ਲੱਗ ਗਿਆ ਤੇ ਉਹ ਮੁੰਡੇ ਦੋ ਸੀਗੇ ਇੱਥੇ ਪਤਾ ਨਹੀਂ ਨੰਗਦੇ ਪਏ ਸੀਗੇ ਕੌਣ ਸੀਗੇ ਪਰ ਅਸੀਂ ਭੱਜੇ ਆਏ ਫਟਾਫਟ ਤੇ ਕੀ ਹੋਇਆ ਇੱਥੇ ਵੇਖਿਆ ਤੇ ਮੁੰਡੇ ਦੇ ਬਲੱਡ ਗਰੁੱਪ ਵਾਹ ਨਿਕਲਿਆਦਾ ਹੀਗਾ ਤੈਨੂੰ ਕੌਣ ਲੈ ਗਿਆ ਸਰ ਮੁੰਡੇ ਲੈ ਗਏ ਸਿਵਲ ਹਸਪੀਟਲ ਲੈ ਗਏ ਆ